ਤੇ bodybuilding ਦੇ ਨਾਲ ਨਾਲ ਮੈਂ ਇੱਕ ਜਿੰਮ ਦਾ ਵੀ ਓਨਰ ਹਾਂ, ਪ੍ਰੋਫੈਸ਼ਨਲੀ ਟ੍ਰੇਨਰ ਹਾਂ ਤੇ ਮਿਸਟਰ ਇੰਡੀਆ ਦਾ ਟਾਈਟਲ ਹੈ ਮੇਰੇ ਕੋਲ।
ਤੁਸੀਂ ਪਿੰਡ ਵਿੱਚ ਜਿੰਮ ਸ਼ੁਰੂ ਕਰਨ ਦਾ ਕਿਉਂ ਸੋਚਿਆ?
ਥੋੜ੍ਹਾ ਜਿਹਾ ਜਿਹੜੀ ਪਿੰਡਾਂ ਦੇ ਇੱਕ ਸਭ ਨੂੰ ਝਾਕੀ ਆ ਵੀ ਪਿੰਡਾਂ 'ਚ ਨਸ਼ਾ ਹੁੰਦਾ, ਆਪਾਂ ਉਹ ਥੋੜ੍ਹਾ ਜਿਹਾ ਦੂਰ ਕਰਨਾ ਤੇ ਵੀ ਪੈਸਾ ਤਾਂ ਮੈਂ ਸ਼ਹਿਰ 'ਚ ਵੀ ਖੋਲ੍ਹ ਸਕਦਾ ਸੀ ਜਾਂ ਮੈਂ ਟ੍ਰੇਨਰ ਵੀ ਲੱਗ ਸਕਦਾ ਸੀ, ਪਰ ਮੇਰਾ ਏਮ ਕੀ ਤੇ ਵੀ ਮੈਂ ਮੁੰਡਿਆਂ ਨੂੰ ਚੰਗੇ ਪਾਸੇ ਲਾਉਣਾ। ਮੈਂ ਜਦੋਂ ਟ੍ਰੇਨਿੰਗ ਦੇਣੀ ਸਟਾਰਟ ਕੀਤੀ ਆ, ਮੇਰੇ ਕੋਲੇ ਮੁੰਡੇ ਆਪਣੇ ਅਮਰਗੜ੍ਹ ਤੋਂ ਆਉਣ ਲੱਗੇ ਸੀਗੇ ਤੇ ਇੱਕ ਆਪਣੇ ਪਿੰਡ ਤੋਂ ਹੀ ਸੀ। ਉਹਨਾਂ ਨੂੰ ਕੰਪੀਟੀਸ਼ਨ ਖੇਡੇ ਤੇ ਉਹ ਮਿਸਟਰ ਮਲੇਰਕੋਟਲਾ ਬਣੇ ਸੀ ਤੇ ਪੰਜਾਬ ਵੀ ਬਣੇ ਸੀਗੇ।
ਇਹਨਾਂ ਚੀਜ਼ਾਂ 'ਚ ਕੋਈ ਸੱਚਾਈ ਹੈ ਵੀ ਬਾਡੀ ਸਟਿਫ ਹੋ ਜਾਂਦੀ ਹੈ, ਫਲੈਕਸੀਬਿਲਟੀ ਨਹੀਂ ਰਹਿੰਦੀ, ਵਡੇਰੀ ਉਮਰ 'ਚ ਦਿੱਕਤਾਂ ਆਉਂਦੀਆਂ ਨੇ ਜਿੰਮ ਕਰਨ ਵਾਲਿਆਂ ਨੂੰ?
ਨਹੀਂ ਨਹੀਂ, ਇਹ ਤਾਂ ਗੱਲਾਂ ਨੇ ਜੀ। ਬਸ ਸਰੀਰ ਬਣਾਉਣ ਨੂੰ ਕੀ ਆ, 6 ਮਹੀਨੇ ਦੇ ਵਿੱਚ ਕੁਛ ਨਾ ਕੁਛ ਕਰ ਲਓ, ਸੈੱਟ ਹੋ ਜੂ, ਸਿਕਸ ਪੈਕ ਕੱਢੀ ਫਿਰਦੇ ਫਿਰਨਗੇ। ਪਰ ਅਸਲ ਹਾਰਡ ਵਰਕ ਹੁੰਦਾ ਵੀ ਜਿਹੜਾ ਲੰਬੇ ਸਮੇਂ ਤੋਂ ਬੰਦਾ ਚੱਲਦਾ ਆ ਰਿਹਾ, ਹਾਰਡ ਵਰਕ ਹੈ ਜਿਹੜਾ, ਉਹ ਕੋਈ ਕੋਈ ਕਰ ਸਕਦਾ ਜੀ। ਮੇਰਾ ਇਕੱਲਾ ਐ ਨਹੀਂ ਹੁੰਦਾ ਵੀ ਜਿੰਮ 'ਚ ਆ ਗਿਆ, ਮੈਂ ਐਕਸਰਸਾਈਜ਼ ਲਵਾਤੀ, ਭੇਜਤਾ। ਉਹਨੂੰ ਮੈਂ ਨਿਊਟ੍ਰੀਸ਼ਨ ਦਾ, ਉਹਨੂੰ ਸਪਲੀਮੈਂਟ ਬਾਰੇ, ਉਹਨੂੰ ਵਰਕਆਊਟ ਬਾਰੇ, ਉਹਨਾਂ ਨੂੰ ਜਿੱਥੇ ਤੱਕ ਹੋ ਸਕੇ ਉਹਨੂੰ ਨੌਲੇਜ ਦਿੰਦਾ। ਮੈਂ ਇਕੱਲੀ ਉਰੇ ਟ੍ਰੇਨਿੰਗ ਨਹੀਂ ਦਿੰਦਾ। ਮੇਰਾ ਨਾਮ ਜੀ ਗੁਰਪ੍ਰੀਤ ਸਿੰਘ ਹੈ ਤੇ ਸ਼ਾਰਟ ਨੇਮ ਮੇਰਾ ਜਾਣੀ ਕਿ ਜਿਹੜੇ ਨਾਮ ਤੋਂ ਜਾਣਦੇ ਨੇ ਬੰਟੀ ਹੈ, ਬੰਟੀ ਚੌਂਦਾ, ਪਿੰਡ ਚੌਂਦਾ ਤੇ ਮੇਰਾ ਜਿਹੜਾ ਜ਼ਿਲ੍ਹਾ ਉਹ ਮਲੇਰਕੋਟਲਾ। ਮੈਂ bodybuilding ਕਰਦਾ ਤੇ bodybuilding ਦੇ ਨਾਲ ਨਾਲ ਮੈਂ ਇੱਕ ਜਿੰਮ ਦਾ ਵੀ ਓਨਰ ਹਾਂ, ਜਿਸ ਦਾ ਨਾਮ ਰੈੱਡ ਡਾਟ ਫਿਟਨੈਸ ਹੈ ਤੇ ਉਹ ਮੇਰੇ ਚੌਂਦੇ ਪਿੰਡ ਦੇ ਵਿੱਚ ਹੀ ਹੈ। ਮੈਂ ਆਨਲਾਈਨ ਟ੍ਰੇਨਿੰਗ ਵੀ ਪ੍ਰੋਵਾਈਡ ਕਰਦਾ, ਹੋਮ ਵੀ, ਜਿੰਮ ਵੀ ਤੇ ਮੁੰਡੇ ਦੇ ਬਾਹਰ ਵੀ ਆਨਲਾਈਨ ਟ੍ਰੇਨਿੰਗ ਕਰਦੇ, ਟ੍ਰੇਨਰ ਵੀ ਹਾਂ, ਪ੍ਰੋਫੈਸ਼ਨਲੀ ਟ੍ਰੇਨਰ ਹਾਂ ਤੇ ਮਿਸਟਰ ਇੰਡੀਆ ਦਾ ਟਾਈਟਲ ਹੈ ਮੇਰੇ ਕੋਲ। ਹੌਲੀ ਹੌਲੀ ਯਾਨੀ ਕਿ ਜੋ ਵੀ ਆ ਆਪਣਾ ਅਚੀਵ ਕਰੀ ਜਾਂਦੇ ਆ ਤੇ ਜੋ ਵੀ ਜਿੰਮ ਆ, ਹੁਣ ਹੌਲੀ ਹੌਲੀ ਜਿੰਮ 'ਚ ਟ੍ਰੇਨਿੰਗ ਦੇਈ ਜਾਂਦੇ ਆ।
ਤੁਸੀਂ ਪ੍ਰੋਫੈਸ਼ਨਲੀ ਕਿੰਨਾ ਕੁ ਮੁਕਾਮ ਹਾਸਲ ਕੀਤਾ, ਕਿਹੜੇ ਕਿਹੜੇ ਕੰਪੀਟੀਸ਼ਨਾਂ ਤੋਂ ਸ਼ੁਰੂ ਕਰਕੇ ਤੇ ਜਿਹੜੇ ਸਭ ਤੋਂ ਵਧੀਆ ਮੁਕਾਮ ਤੇ ਕਿੱਥੋਂ ਤੱਕ ਪਹੁੰਚੇ ਹੋ?
ਮੈਂ ਪ੍ਰੋਫੈਸ਼ਨਲੀ ਪਹਿਲਾਂ ਤਾਂ ਜੀ ਮੈਂ ਛੋਟੇ ਕੰਪੀਟੀਸ਼ਨ ਖੇਡੇ ਆ ਤੇ ਉਸ ਤੋਂ ਬਾਅਦ ਹੌਲੀ ਹੌਲੀ ਡਿਸਟ੍ਰਿਕਟ, ਸਟੇਟ, ਫਿਰ ਇੰਡੀਆ ਲੈਵਲ 'ਤੇ ਮੇਰਾ ਬ੍ਰੌਂਜ਼ ਮੈਡਲਿਸਟ ਆ, ਮੈਂ ਮਿਸਟਰ ਇੰਡੀਆ ਦਾ ਬ੍ਰੌਂਜ਼ ਮੈਡਲਿਸਟ ਆ।
ਕਈ ਵਾਰੀ ਇਹ ਹੁੰਦਾ ਵੀ ਇੰਨਾ ਵੱਡਾ ਮੁਕਾਮ ਹਾਸਲ ਕਰਕੇ ਲੋਕਾਂ ਵੀ ਸ਼ਹਿਰਾਂ ਵੱਲ ਨੂੰ ਜਾਈਏ, ਲੁਧਿਆਣੇ, ਚੰਡੀਗੜ੍ਹ ਵੱਲ ਨੂੰ ਜਾਈਏ। ਤੁਸੀਂ ਪਿੰਡ ਵਿੱਚ ਜਿੰਮ ਸ਼ੁਰੂ ਕਰਨ ਦਾ ਕਿਉਂ ਸੋਚਿਆ?
ਪਿੰਡ ਦੇ ਵਿੱਚ ਇੱਕ ਤਾਂ ਜੀ ਸਭ ਤੋਂ ਮੇਨ ਮੁੱਦਾ ਸੀਗਾ ਜੀ ਪਿੰਡ ਦਾ, ਅਸੀਂ ਥੋੜ੍ਹਾ ਜਿਹਾ ਜਿਹੜੀ ਪਿੰਡਾਂ ਦੇ ਇੱਕ ਸਭ ਨੂੰ ਝਾਕੀ ਆ ਵੀ ਪਿੰਡਾਂ 'ਚ ਨਸ਼ਾ ਹੁੰਦਾ, ਆਪਾਂ ਉਹ ਥੋੜ੍ਹਾ ਜਿਹਾ ਦੂਰ ਕਰਨਾ ਤੇ ਵੀ ਸਾਡੇ ਪਿੰਡ ਦੇ ਵਿੱਚ ਨਸ਼ੇ ਨਾਲ ਤਾਂ ਰਿਲੇਟਡ ਬਹੁਤ ਘੱਟ ਹੈ। ਪਰ ਜਿੰਮ ਮੇਰੀ ਇੱਥੇ ਮੈਂ ਜਦੋਂ ਖੋਲ੍ਹੀ ਆ, ਜਿੰਮ ਖੋਲ੍ਹ ਕੇ ਵੀ ਮੈਂ ਮੁੰਡਿਆਂ ਨੂੰ ਵੀ ਚੰਗੇ ਰਸਤੇ ਪਾਈਏ। ਪੈਸਾ ਤਾਂ ਮੈਂ ਕਮਾ ਸਕਦਾ ਸੀਗਾ ਜੀ, ਪੈਸਾ ਤਾਂ ਮੈਂ ਸ਼ਹਿਰ 'ਚ ਵੀ ਖੋਲ੍ਹ ਸਕਦਾ ਸੀ ਜਾਂ ਮੈਂ ਟ੍ਰੇਨਰ ਵੀ ਲੱਗ ਸਕਦਾ ਸੀ, ਪਰ ਮੇਰਾ ਏਮ ਕੀ ਤੇ ਵੀ ਮੈਂ ਮੁੰਡਿਆਂ ਨੂੰ ਚੰਗੇ ਪਾਸੇ ਲਾਉਣਾ। ਜੋ ਅੱਜ ਮਾਂ ਬਾਪ ਮੇਰੇ 'ਤੇ ਯਕੀਨ ਕਰਦੇ ਨੇ, ਜਿਨ੍ਹਾਂ ਦੇ ਉਹ ਮੇਰੇ ਕੋਲੇ ਭੇਜਦੇ ਨੇ, ਉਹ ਫਿਰ ਉਹ ਚੰਗੇ ਕੰਮ ਲੱਗੇ ਹੋਏ ਨੇ। ਮੇਰੇ ਕੋਲੇ ਜਾਣੀ ਕਿ ਹੁਣ 35 ਤੋਂ 40 ਕੁ ਸਟੂਡੈਂਟ ਆਉਂਦੇ ਨੇ ਜੀ, ਅਤੇ ਮਾਰਨਿੰਗ ਵੀ ਈਵਨਿੰਗ ਵੀ। ਅਤੇ ਉਹਨਾਂ ਟ੍ਰੇਨਿੰਗ ਦਾ ਐਂ ਆ, ਮੇਰੇ ਕੋਲ ਏਜ ਆ ਜਿਹੜੀ ਏਜ 12-13 ਸਾਲ ਤੋਂ ਲੈ ਕੇ ਮੇਰੇ ਕੋਲ 70-80 ਸਾਲ ਤੱਕ ਸੀਨੀਅਰ ਪਰਸਨ ਵੀ ਆਉਂਦੇ ਨੇ। ਅਤੇ ਟ੍ਰੇਨਿੰਗ ਦਾ ਇੱਦਾਂ, ਟ੍ਰੇਨਿੰਗ ਦਾ ਪਹਿਲਾਂ ਤਾਂ ਆਪਣਾ ਜਿੱਦਾਂ ਮੈਨੂੰ ਐਕਸਪੀਰੀਅੰਸ ਆ, ਮੈਂ ਜ਼ਿਆਦਾ ਲੋਡ ਨਹੀਂ ਦਿੰਦਾ ਹੈਗਾ ਜਿਹੜੇ ਨਵੇਂ ਮੁੰਡੇ ਨੇ। ਮੈਂ ਉਹਨਾਂ ਨੂੰ ਥੋੜ੍ਹਾ ਜਿਹਾ ਪਹਿਲਾਂ ਆਪਣੀ ਉਹਨਾਂ ਦੀ ਲੈਅ 'ਤੇ ਚਲਾਉਂਦਾ ਵੀ ਤੁਸੀਂ ਪਹਿਲਾਂ ਦੇਖਦੇ ਆ ਵੀ ਉਹ ਕਿੱਥੇ ਕੁ ਤੱਕ ਚੱਲਣਗੇ। ਜੇ ਐਵੇਂ ਮੈਂ ਉਹਨਾਂ ਨੂੰ ਜਿਵੇਂ ਪਹਿਲੇ ਦਿਨ ਆਏ ਨੇ, ਪਹਿਲੇ ਦਿਨ ਆ ਕੇ ਮੈਂ ਉਹਨਾਂ 'ਤੇ ਦਬਾਅ ਪਾ ਦੇਵਾਂ, ਉਹ ਦੂਸਰੇ ਦਿਨ ਆਉਂਦੇ ਨਹੀਂ ਗੇ। ਅਤੇ ਦੂਸਰੇ ਦਿਨ ਨਾਲੇ ਜਿਹੜੇ ਆਪਣੇ ਨਵੇਂ ਮੁੰਡੇ ਨੇ ਉਹ ਸੋਹਲ ਵੱਧ ਨੇ, ਜੇ ਉਹਨਾਂ 'ਤੇ ਉਹੀ ਲੋਡ ਪਾਤਾ ਆਪਾਂ ਨੇ, ਉਹ ਫਿਰ ਕਿਸੇ ਦਾ ਢਿੱਡ ਪੱਕ ਜਾਂਦਾ, ਕਿਸੇ ਦਾ ਜੁਆਇੰਟ ਪੇਨ ਹੋਣ ਲੱਗ ਜਾਂਦਾ, ਕਿਸੇ ਦਾ ਕੁਛ, ਕਿਸੇ ਦਾ ਕੁਛ। ਫਿਰ ਉਹ ਜਿੰਮ ਦੇ ਪ੍ਰਤੀ ਉਹਨਾਂ ਨੂੰ ਹੇਟ ਪੈਦਾ ਹੋਣ ਲੱਗ ਜਾਂਦਾ ਮਨ 'ਚ ਵੀ ਯਾਰ ਮੈਂ ਤਾਂ ਉੱਥੇ ਗਿਆ, ਮੇਰੇ ਨਾਲ ਇੱਦਾਂ ਹੋਇਆ, ਮੇਰੇ ਨਾਲ ਇੱਦਾਂ ਹੋਇਆ। ਫਿਰ ਮੈਂ ਉਹਨਾਂ ਨੂੰ ਹਫ਼ਤਾ 10 ਦਿਨ ਉਹਨਾਂ 'ਤੇ ਛੱਡ ਦਿੰਦਾ ਉਹਨਾਂ ਵੀ ਤੁਸੀਂ ਹਜੇ ਕੰਟੀਨਿਊ ਰੱਖੋ, ਵੀ ਫਿਰ ਮੈਨੂੰ ਜਦੋਂ ਲੱਗਿਆ ਫਿਰ ਮੈਂ ਤੁਹਾਨੂੰ ਪ੍ਰੋਪਰ ਟ੍ਰੇਨਿੰਗ ਦਊਂਗਾ ਅਤੇ ਹੌਲੀ ਹੌਲੀ ਆਪਾਂ ਸਰੀਰ ਬਣਾਵਾਂਗੇ। ਮੈਂ ਜਦੋਂ ਟ੍ਰੇਨਿੰਗ ਦੇਣੀ ਸਟਾਰਟ ਕੀਤੀ ਆ, ਮੇਰੇ ਕੋਲ ਮੁੰਡੇ ਆਪਣੇ ਅਮਰਗੜ੍ਹ ਤੋਂ ਆਉਣ ਲੱਗੇ ਸੀਗੇ ਅਤੇ ਇੱਕ ਆਪਣੇ ਪਿੰਡ ਤੋਂ ਹੀ ਸੀ। ਉਹਨਾਂ ਨੂੰ ਕੰਪੀਟੀਸ਼ਨ ਖੇਡੇ ਤੇ ਉਹ ਮਿਸਟਰ ਮਲੇਰਕੋਟਲਾ ਬਣੇ ਸੀ ਅਤੇ ਪੰਜਾਬ ਵੀ ਬਣੇ ਸੀਗੇ। ਅਤੇ ਉਸ ਤੋਂ ਬਾਅਦ ਇੱਕ ਜਿਹੜੇ ਅਮਰਗੜ੍ਹ ਤੋਂ ਮੁੰਡਾ ਆਉਂਦਾ ਸੀ, ਉਹ ਵੀ ਵਿਚਾਰਾ ਦਿਹਾੜੀ ਜੋਤੇ ਵਾਲਾ ਹੀ ਸੀਗਾ, ਉਹ ਨਾਰਥ ਇੰਡੀਆ ਅਤੇ ਮਿਸਟਰ ਮਲੇਰਕੋਟਲਾ, ਮਿਸਟਰ ਪੰਜਾਬ ਵੀ ਬਣੇ ਨੇ। ਅਤੇ ਉਹਨਾਂ ਦਾ ਅਸੀਂ ਜਾਣੀ ਕਿ ਉਹਨਾਂ ਨੇ ਆਪਣੇ ਮਾਂ ਬਾਪ ਦਾ ਨਾਮ ਰੌਸ਼ਨ ਕੀਤਾ, ਬਲਕਿ ਮੇਰਾ ਵੀ ਕੀਤਾ, ਕਿਉਂਕਿ ਮੈਨੂੰ ਉਹਨਾਂ 'ਤੇ ਮਾਣ ਸੀਗਾ ਵੀ ਹਾਂ ਵੀ ਇਹ ਕਰਨਗੇ। ਅਤੇ ਉਹਨਾਂ ਨੇ ਜਾਣੀ ਕਿ ਐਕਸਾਈਜ਼ ਦਾ ਹੋਰ ਸਾਰਾ, ਉਹਨਾਂ ਨੇ ਮੇਰੇ ਕੋਲ ਅਮਰਗੜ੍ਹ ਤੋਂ ਉਰੇ ਆਉਂਦੇ ਸੀਗੇ ਚੱਲ ਕੇ ਵੀ ਵੀਰੇ ਅਸੀਂ ਤਿਆਰੀ ਕਰਨੀ ਆ, ਪਰ ਉਹਨਾਂ ਦਾ ਬਜਟ ਐਡਾ ਹੈ ਨਹੀਂ ਸੀਗਾ। ਉਹ ਕਹਿੰਦੇ ਵੀ ਮੇਰੇ ਕੋਲ ਤਾਂ ਇੰਨੇ ਕੁ ਦੇ ਸਕਦਾ ਮੈਂ ਪੈਸੇ। ਮੈਂ ਕਿਹਾ ਵੀ ਕੋਈ ਗੱਲ ਨਹੀਂ, ਤੇਰਾ ਜਿਹੜਾ ਏਮ ਉਹ ਆਪਾਂ ਪੂਰਾ ਕਰਾਂਗੇ। ਚਾਹੇ ਤਾਂ ਇਹ ਤਾਂ ਗੱਲ ਚਾਹੇ ਲੱਗ ਨੂੰ ਸੱਚ ਲੱਗੇ ਚਾਹੇ ਝੂਠ ਲੱਗੇ, ਪਰ ਅਸਲ ਗੱਲ ਜਿਹੜੇ ਬੰਦੇ ਨੇ ਕੀਤੀ ਹੁੰਦੀ ਉਹਨੂੰ ਪਤਾ ਹੁੰਦਾ। ਕਿਉਂਕਿ ਮੈਂ ਉਹਨੂੰ ਨਾਰਥ ਇੰਡੀਆ ਖੇਡਿਆ, ਉਹ ਆਪਣਾ ਇੰਡੀਆ ਵੀ ਖੇਡਿਆ, ਉਹ ਪੰਜਾਬ ਵੀ ਖੇਡਿਆ, ਸੰਗਰੂਰ ਵੀ ਖੇਡਿਆ ਅਤੇ ਮਲੇਰਕੋਟਲਾ ਵੀ ਖੇਡਿਆ। ਉਹ ਨਾਰਥ ਇੰਡੀਆ ਦਾ ਜਦੋਂ ਟਾਈਟਲ ਉਹਨੂੰ ਮਿਲ ਗਿਆ ਸੀਗਾ, ਉਸ ਤੋਂ ਬਾਅਦ ਉਹ ਆਫ ਕਰ ਦਿੱਤਾ ਸੀਗਾ, ਕਿਉਂਕਿ ਐਡਾ ਘਰ ਪਰਿਵਾਰ ਹੈ ਨਹੀਂ ਸੀ, ਮੈਂ ਵੀ ਐਡਾ ਹੈਗਾ ਨਹੀਂ ਗਾ ਵੀ ਮੈਂ ਜਿੰਨੀ ਕੁ ਮੇਰੇ ਤੋਂ ਸਪੋਰਟ ਹੋਈ ਮੈਂ ਉਹਦੀ ਕੀਤੀ। ਅਤੇ ਜਦੋਂ ਟਾਈਟਲ ਉਹਦੇ ਕੋਲ ਮਿਲ ਗਿਆ, ਮੈਂ ਕਿਹਾ ਵੀ ਹੁਣ ਤੂੰ ਰੈਸਟ ਕਰ। ਉਹ ਵੀ ਕਹਿੰਦਾ ਵੀ ਉਸਤਾਦ ਜੀ ਬਸ ਜ਼ਿਆਦਾ ਨਹੀਂ ਮੈਂ ਕਰ ਸਕਦਾ।
ਜਿੰਮ ਬਾਰੇ ਨਾ ਇਦਾਂ ਨੌਜਵਾਨਾਂ ਵਿੱਚ ਵੀ ਕਈ ਵਾਰੀ ਇਹ ਪ੍ਰਚਾਰ ਹੁੰਦਾ ਕਿ ਇਹਦੇ ਨਾਲ ਬਾਡੀ ਸਟਿਫ ਹੋ ਜਾਂਦੀ ਆ, ਇੰਜਰੀ ਬਹੁਤ ਹੁੰਦੀ ਆ। ਤੁਸੀਂ ਕਿੱਦਾਂ ਕੋਸ਼ਿਸ਼ ਕਰਦੇ ਹੋ ਵੀ ਜਿਹੜੇ ਤੁਹਾਡੇ ਕੋਲੇ ਆਉਂਦੇ ਉਹਨਾਂ ਨੂੰ ਵਧੀਆ ਟ੍ਰੇਨ ਕੀਤਾ ਜਾਵੇ, ਜਾਂ ਇਹਨਾਂ ਚੀਜ਼ਾਂ 'ਚ ਕੋਈ ਸੱਚਾਈ ਹੈ ਵੀ ਬਾਡੀ ਸਟਿਫ ਹੋ ਜਾਂਦੀ ਆ, ਫਲੈਕਸੀਬਿਲਟੀ ਨਹੀਂ ਰਹਿੰਦੀ, ਵਡੇਰੀ ਉਮਰ 'ਚ ਦਿੱਕਤ ਆਉਂਦੀਆਂ ਨੇ ਜਿੰਮ ਕਰਨ ਵਾਲਿਆਂ ਨੂੰ?
ਨਹੀਂ ਨਹੀਂ, ਇਹ ਤਾਂ ਗੱਲਾਂ ਨੇ ਜੀ। ਇਹ ਦੇਖੋ ਐਵੇਂ ਤੁਹਾਨੂੰ ਕੋਈ ਕਹਿ, ਮੈਂ ਇੱਕ ਐਥਲੀਟ ਹਾਂ, ਠੀਕ ਹੈ। ਮੈਂ ਜੇ ਐਥਲੀਟ ਹਾਂ, ਐਥਲੀਟ ਨੂੰ ਐਥਲੀਟ ਦਾ ਮੀਨਿੰਗ ਇਹ ਨਹੀਂ ਹੈਗਾ ਵੀ ਜੇ ਮੈਂ 4 ਦਿਨ ਜਿੰਮ ਲਾ ਲਈ ਮੈਂ ਐਥਲੀਟ ਬਣ ਗਿਆ। ਐਥਲੀਟ ਕੋਈ ਵੀ ਆ, ਜਿੰਮ ਵਾਲਾ ਛੱਡੋ, ਬਾਡੀ ਬਿਲਡਰ ਛੱਡੋ, ਕੋਈ ਵੀ ਆ, ਉਹਦੇ ਲਈ ਫਲੈਕਸੀਬਿਲਿਟੀ ਬਾਡੀ ਦੇ ਵਿੱਚ ਜ਼ਰੂਰੀ ਆ। ਅਤੇ ਜਦੋਂ ਆਪਾਂ ਕਿਸੇ ਨੂੰ ਟ੍ਰੇਨ ਕਰਦੇ ਹਾਂ ਕੋਈ ਵੀ ਚੀਜ਼ ਆ, ਅਤੇ ਆਪਾਂ ਉਹ ਇਹ ਦੇਖਣਾ ਇੱਕ ਮਿੱਥ ਹੁੰਦਾ ਵੀ ਆਪਾਂ ਨੇ ਉਹ ਬੰਦੇ ਨੂੰ ਇੰਜਰੀ ਫਰੀ ਕਰਨਾ, ਇੰਜਰੀ ਤੋਂ ਬਚਾਉਣਾ। ਮੇਰਾ ਮਿੱਥ ਇਹੀ ਹੁੰਦਾ ਵੀ ਮੈਂ ਉਸ ਬੰਦੇ ਦੀ ਪੋਜੀਸ਼ਨ ਅਤੇ ਪੋਸਚਰ ਅਤੇ ਰੇਂਜ ਆਫ ਮੋਸ਼ਨ ਕਿੱਦਾਂ ਲਾਉਣਾ, ਕਿੱਦਾਂ ਨਹੀਂ ਲਾਉਣਾ, ਉਸ ਹਿਸਾਬ ਨਾਲ ਮੈਂ ਦੱਸਦਾ ਹੁੰਦਾ। ਐ ਨਹੀਂ ਹੁੰਦਾ ਵੀ ਆ ਗਿਆ ਮੈਂ ਬੈਠਾ ਸਾਈਡ 'ਤੇ, ਉਹਨੂੰ ਕਹਦਾ ਆਹ ਕਰ ਲਾ। ਉਹ ਤਾਂ ਹੁਣ ਨਵੇਂ ਨੇ ਜੀ, ਉਹਨਾਂ ਨੂੰ ਹੁਣ ਇਹ ਚੀਜ਼ ਦਾ ਕੀ ਪਤਾ। ਉਹ ਤਾਂ ਜਿਵੇਂ ਕਹਿਣਗੇ ਉਹ ਵਜਨ ਚੱਕੀ ਜਾਵਾਂ, ਮੈਂ ਕਿਹਾ ਤੂੰ ਚੱਕ ਲਾ। ਉਹ ਜਦੋਂ ਇੰਜਰੀ ਹੋ ਗਈ ਫਿਰ ਉਹ ਚੀਜ਼ ਹੁੰਦੀ ਆ। ਅਤੇ ਜਿਹੜੀ ਗੱਲ ਆ ਜਾਂਦੀ ਆ ਵੀ ਲੰਬੇ ਸਮੇਂ ਤੱਕ ਦਾ ਇੰਜਰੀ ਦਾ ਸਿਸਟਮ ਆ ਜਿਹੜਾ, ਉਹਦਾ ਇੱਕ ਇੱਦਾਂ ਦਾ ਮੁੱਦਾ ਆ ਜਾਂਦਾ ਹੁੰਦਾ, ਜਦੋਂ ਤੁਹਾਡੇ ਇੰਜਰੀ ਹੋਊਗੀ ਤਾਂ ਇਸ ਇੰਜਰੀ ਤੋਂ ਬਾਅਦ ਇੱਕ ਤਾਂ ਸਪੈਸ਼ਲ ਜਿਹੜੇ ਸਪੈਸ਼ਲਿਸਟ ਹੁੰਦੇ ਨੇ ਉਹ ਚੀਜ਼ ਦੇ, ਉਹਨਾਂ ਨੂੰ ਦਿਖਾਓ ਅਤੇ ਤੁਸੀਂ ਰੈਸਟ ਕਰੋ। ਰੈਸਟ ਕਰਕੇ ਮੈਡੀਸਨ ਲਓ ਆਪਣਾ। ਅਤੇ ਸਭ ਤੋਂ ਮੇਨ ਆ ਤੁਹਾਡੀ ਖੁਰਾਕ ਘਰ ਦੀ, ਜਿੰਨਾ ਤੁਹਾਡਾ ਔਰਗੈਨਿਕ ਚੀਜ਼ਾਂ ਨੇ, ਜਿਵੇਂ ਹਲਦੀ ਹੋ ਗਈ, ਹੋਰ ਚੀਜ਼ਾਂ ਹੋ ਗਈਆਂ। ਹਲਦੀ ਹਰ ਇੱਕ ਚੀਜ਼ ਦਾ ਤੋੜ ਆ, ਉਹ ਚੀਜ਼ ਲੈਂਦਾ ਨਹੀਂ ਕੋਈ ਵੀ। ਉਹ ਤੁਸੀਂ ਜਦੋਂ ਹੌਲੀ ਹੌਲੀ ਉਹ ਚੀਜ਼ਾਂ ਨੂੰ ਸਟਾਰਟ ਕਰੋਗੇ ਤਾਂ ਤੁਹਾਨੂੰ ਹਰ ਇੱਕ ਚੀਜ਼ ਦਾ ਹੱਲ ਮਿਲੂਗਾ। ਕੋਈ ਏਜ ਦਾ ਕੋਈ ਚੱਕਰ ਨਹੀਂ ਇਹ 'ਚ, ਨਾ ਕੋਈ ਲੰਬੇ ਸਮੇਂ ਦੀ ਇੰਜਰੀ ਦਾ। ਜੇ ਲੰਬੇ ਸਮੇਂ ਇੰਜਰੀ ਵਾਲਾ ਕੰਮ ਆ, ਤੁਸੀਂ ਸਪੈਸ਼ਲਿਸਟ ਨੂੰ ਦਿਖਾਓ ਆਪਣੇ। ਜੇ ਤੁਹਾਨੂੰ ਲੱਗਦਾ ਵੀ ਨਾਰਮਲ ਮਾਸ ਫਟਿਆ ਜਾਂ ਸਵੈਲਿੰਗ ਆ ਜਾਂ ਕੁਛ ਵੀ ਆ, ਉਹ ਤੁਸੀਂ ਘਰੇ ਵੀ ਕਰ ਸਕਦੇ ਹੋ, ਜਿਵੇਂ ਹੌਟ ਪਿੱਲੋ ਵਗੈਰਾ ਲਾ ਕੇ ਜਾਂ ਬਰਫ਼ ਦਾ ਕਰਕੇ ਇੱਦਾਂ ਤੁਸੀਂ ਚੀਜ਼ ਕਰ ਸਕਦੇ ਹੋ।
ਫਿਰ ਪਿੰਡ ਦੇ ਮੁੰਡੇ ਕਿੰਨੇ ਕੁ ਪ੍ਰਭਾਵਿਤ ਹੁੰਦੇ ਨੇ? ਤੁਸੀਂ ਕਿੰਨਾ ਕੁ ਐਨਕਰੇਜ ਕਰ ਪਾਏ ਉਹਨਾਂ ਨੂੰ ਵੀ ਜਿੰਮ ਆਉਣ ਉਹ?
ਮੈਂ ਜਦੋਂ ਪਹਿਲਾਂ ਦੀ ਬਾਉਂਸਰਾਂ 'ਚ ਸੀਗਾ, ਬਾਉਂਸਰਾਂ 'ਚ ਤਾਂ ਐਂ ਹੁੰਦਾ ਸੀ ਮੈਂ ਵੀ ਪੂਰੀਆਂ ਬਾਹਾਂ ਦੇ ਮੇਰੇ ਸ਼ਰਟ ਪਾਈ ਹੁੰਦੀ ਸੀਗੀ, ਮੈਂ ਉਰੋਂ ਬਟਨ ਲੱਗਿਆ ਹੁੰਦਾ ਸੀ ਮੇਰੇ, ਉਹ ਪਤਾ ਹੀ ਨਹੀਂ ਲੱਗਦਾ, ਬਸ ਐਂ ਹੁੰਦਾ ਵੀ ਤਕੜਾ ਬੰਦਾ, ਬਾਉਂਸਰਾਂ ਵਾਲਾ ਟਾਈਪ ਸੀ ਉਦੋਂ ਸਰੀਰ। ਅਤੇ ਜਦੋਂ ਮੈਂ ਕੰਪੀਟੀਸ਼ਨ ਖੇਡਣ, ਅਸਲ ਮੁੰਡੇ ਉੱਥੋਂ ਪ੍ਰਭਾਵਿਤ ਹੋਏ ਨੇ। ਪ੍ਰਭਾਵਿਤ ਜਿਹਨੇ ਹੋਣਾ ਹੁੰਦਾ, ਮੈਂ ਤੁਹਾਨੂੰ ਸਹੀ ਗੱਲ ਦੱਸਾਂ, ਸਰੀਰ ਦੇਖ ਕੇ ਨਹੀਂ ਦੇਖਦਾ ਹੁੰਦਾ ਵੀ ਬੰਦਾ ਵੀ ਕਿੱਥੇ ਤੱਕ ਚੱਲ ਰਿਹਾ, ਕਿੰਨੀ ਮਿਹਨਤ ਕਰਦਾ। ਜਿਹੜੇ ਬੰਦੇ ਸਰੀਰ ਦੇਖ ਕੇ ਪ੍ਰਭਾਵਿਤ ਹੁੰਦੇ ਨੇ, ਉਹ ਜ਼ਿਆਦਾ ਲੰਬਾ ਨਹੀਂ ਸਮਾਂ ਚੱਲਦੇ ਹੈਗੇ। ਜਿਹੜੇ ਬੰਦੇ ਨੇ ਉਹਦਾ ਪਿਛਲਾ ਹਾਰਡ ਵਰਕ ਦੇਖਿਆ, ਉਹ ਬੰਦੇ ਲੰਬਾ ਸਮਾਂ ਚੱਲਣ ਵਾਲੇ ਹੁੰਦੇ ਨੇ। ਜੇ ਆਪਾਂ ਕਹਿ ਦਈਏ ਵੀ ਆਪਾਂ ਇਕੱਲਾ ਸਰੀਰ ਦੇਖ ਲਿਆ, ਹੁਣ ਸਰੀਰ ਦਾ ਕੀ ਵਾ, ਸਰੀਰ ਬਣਾਉਣ ਨੂੰ ਕੀ ਆ, 6 ਮਹੀਨੇ ਦੇ ਵਿੱਚ ਕੁਛ ਨਾ ਕੁਛ ਕਰ ਲਓ, ਸੈੱਟ ਹੋ ਜੂ, ਸਿਕਸ ਪੈਕ ਕੱਢੀ ਫਿਰਦੇ ਫਿਰਨਗੇ। ਪਰ ਅਸਲ ਹਾਰਡ ਵਰਕ ਹੁੰਦਾ ਵੀ ਜਿਹੜਾ ਲੰਬੇ ਸਮੇਂ ਤੋਂ ਬੰਦਾ ਚੱਲਦਾ ਆ ਰਿਹਾ, ਹਾਰਡ ਵਰਕ ਹੈ ਜਿਹੜਾ, ਉਹ ਕੋਈ ਕੋਈ ਕਰ ਸਕਦਾ। ਕੋਈ ਵੀ ਫੀਲਡ ਆ, ਚਾਹੇ ਜਿੰਮ ਲਾ ਲਓ, ਕੁਛ ਵੀ ਲਾ ਲਓ, ਪਰ ਹਾਰਡ ਵਰਕ ਹੈ ਜਿਹੜਾ, ਉਹ ਅਸਲ ਮਾਇਨੇ ਰੱਖਦਾ।
ਤੁਸੀਂ ਹੁਣ ਇਹਦਾ ਕੀ ਭਵਿੱਖ ਸੋਚਿਆ ਜੀ? ਪਿੰਡ ਵਿੱਚ ਜਿੰਮ ਖੋਲ੍ਹੀ ਆ, ਨੌਜਵਾਨ ਮੁੰਡਿਆਂ ਨੂੰ ਟ੍ਰੇਨ ਕਰ ਰਹੇ ਹੋ, ਭਵਿੱਖ ਕੀ ਵੇਖਦੇ ਹੋ?
ਭਵਿੱਖ ਤਾਂ ਹੁਣ ਇਹੀ ਹੈ ਜੀ ਮੇਰਾ, ਜਿੰਨਾ ਹੋ ਸਕੇ ਵੀ ਮੈਂ ਨਵੇਂ ਮੁੰਡਿਆਂ ਨੂੰ ਮੈਂ ਇਹ ਫੀਲਡ ਦੇ ਵਿੱਚ ਲੈ ਕੇ ਆਉਣਾ। ਜਿੱਥੇ ਤੱਕ ਹੋਊਗਾ ਮੈਂ ਆਪਣੇ ਕੋਲੋਂ ਵੀ ਜਿੰਨਾ ਹੋਊਗਾ ਮੈਂ ਕਰਨ ਦੀ ਕੋਸ਼ਿਸ਼ ਕਰੂੰਗਾ, ਪਰ ਇੰਨਾ ਗਾ ਵੀ ਜਿੰਨਾ ਕੁ ਹੋਊਗਾ, ਮੈਂ ਇਹ ਨਹੀਂ ਕਹਿ ਸਕਦਾ ਵੀ ਮੈਂ ਉਹਨੂੰ ਐਂ ਕਰ ਦੂੰ, ਬਾਹ ਕਰ ਦੂੰ, ਕਿਉਂਕਿ ਮੇਰਾ ਵੀ ਐਡਾ ਹੈ ਨਹੀਂ ਗਾ ਘਰ ਪਰਿਵਾਰ, ਮੈਂ ਵੀ ਬਸ ਇੱਕ ਆਓ ਚਲਾ ਕਰਦੇ ਹਾਂ। ਅਤੇ ਮੇਰਾ ਇੱਕ ਮਕਸਦ ਆ ਵੀ ਜਿੰਨੇ ਮੁੰਡੇ ਆਉਂਦੇ ਨੇ ਆਪਾਂ ਉਹਨਾਂ ਨੂੰ ਇੱਕ ਸੇਧ ਦੇ ਦਈਏ। ਮੇਰਾ ਇਕੱਲਾ ਐ ਨਹੀਂ ਹੁੰਦਾ ਵੀ ਜਿੰਮ 'ਚ ਆ ਗਿਆ ਮੈਂ ਐਕਸਰਸਾਈਜ਼ ਲਵਾਤੀ ਭੇਜਤਾ। ਉਹਨੂੰ ਮੈਂ ਨਿਊਟ੍ਰੀਸ਼ਨ ਦਾ, ਉਹਨੂੰ ਸਪਲੀਮੈਂਟ ਬਾਰੇ, ਉਹਨੂੰ ਵਰਕਆਊਟ ਬਾਰੇ, ਉਹਨਾਂ ਨੂੰ ਜਿੱਥੇ ਤੱਕ ਹੋ ਸਕੇ ਕੁਝ ਕੁ ਉਹ ਕਹਿੰਦੇ ਨੇ ਕੋਰੀਓਥੈਰੇਪੀ ਸੀ ਕਹਿੰਦੇ ਹੁੰਦੇ ਨੇ ਉਹਨੂੰ, ਉਹ ਵਰਡ ਥੋੜ੍ਹਾ ਜਿਹਾ ਹੋਰ ਆ, ਉਹ ਥੈਰੇਪੀ ਵਾਲਾ ਹੁੰਦਾ। ਮੈਂ ਉਹਨਾਂ 'ਚ ਹੋ ਸਕੇ ਉਹ ਵੀ ਸਿਖਾਉਣਾ ਵੀ ਕਿੱਦਾਂ ਸਟ੍ਰੈਚਿੰਗ ਕਰਨੀ ਹੈ, ਕਿੱਦਾਂ ਆਪਣੇ ਜੁਆਇੰਟ ਨੂੰ ਸੈੱਟ ਕਰਨਾ, ਜੇ ਆਪਣਾ ਜੁਆਇੰਟ ਨਿਕਲ ਗਿਆ ਉਹਨੂੰ ਸੈੱਟ ਕਿੱਦਾਂ ਕਰਨਾ ਜਾਂ ਕੁਛ ਵੀ ਇੱਦਾਂ ਦਾ। ਆਪਾਂ ਹਰ ਇੱਕ ਚੀਜ਼ ਦੀ ਮੈਂ ਉਹਨੂੰ ਨੌਲੇਜ ਦਿੰਦਾ, ਮੈਂ ਇਕੱਲੀ ਉਰੇ ਟ੍ਰੇਨਿੰਗ ਨਹੀਂ ਦਿੰਦਾ।
ਜੇਕਰ ਕੋਈ ਪੰਜਾਬ ਚੋਂ ਜਾਂ ਬਾਹਰੋਂ ਤੁਹਾਨੂੰ ਸੰਪਰਕ ਕਰੇ ਇਸ ਵੀਡੀਓ ਰਾਹੀਂ, ਤਾਂ ਤੁਸੀਂ ਜ਼ਰੂਰ ਉਹਨਾਂ ਦੀ ਮਦਦ ਕਰਨਾ ਚਾਹੋਗੇ?
ਜੇਕਰ ਜੀ ਮੈਨੂੰ ਕੋਈ ਸੰਪਰਕ ਕਰਨ ਦੀ ਕੋਸ਼ਿਸ਼ ਕਰਦਾ ਜਾਂ ਕਰਦਾ ਤੇ ਮੈਨੂੰ ਬਹੁਤ ਖੁਸ਼ੀ ਹੋਊਗੀ ਇਹ ਚੀਜ਼ 'ਤੇ, ਕਿਉਂਕਿ ਜਦੋਂ ਇੱਕ ਤਾਂ ਆਪਣੇ ਲਵੇ ਦਾ ਪਿੰਡ ਦਾ ਉਹ ਗੱਲ ਵੱਖ, ਜਦੋਂ ਆਊਟ ਆਫ ਸਟੇਟ ਜਾਂ ਕਿਤੇ ਵੀ ਲਾ ਲਓ ਕੰਟਰੀ ਕੋਈ ਆਪਾਂ ਨੂੰ ਸੰਪਰਕ ਕਰਦਾ, ਖੁਸ਼ੀ ਹੁੰਦੀ ਹੈ ਵੀ ਬੰਦੇ ਨੇ ਕੁਛ ਦੇਖ ਕੇ ਸਾਨੂੰ ਮਤਲਬ ਵੀ ਚੁਣਿਆ ਵੀ ਮੈਂ ਇਹ ਤੋਂ ਟ੍ਰੇਨਿੰਗ ਲੈਣੀ ਜਾਂ ਕੁਛ ਵੀ ਲੈਣਾ।